ਤੋਂ ਪਹਿਲਾਂ ਤਾਂ ਇਹ ਸਾਡੇ ਭਾਰਤ ਦੇ ਵਿੱਚ ਜਿਹੜਾ ਸੰਵਿਧਾਨ ਹੈ, ਉਹਦੇ ਵਿੱਚ ਕੋਈ ਇੱਦਾਂ ਦਾ ਰੂਲ ਨਹੀਂ ਹੈ, ਪਹਿਲੀ ਗੱਲ ਤਾਂ ਇਹ ਹੈ। ਦੂਜੀ ਗੱਲ ਇਹ ਹੈ, ਜਿਵੇਂ ਮੈਂ ਪਹਿਲੇ ਵੀ ਕਿਹਾ ਹੈ ਬਈ ਇਹ ਬਾਰਡਰ ਇਹਨਾਂ ਨੇ ਇੱਦਾਂ ਦਾ ਮਾਹੌਲ ਇੱਥੇ ਬਣਾ ਕੇ ਰੱਖਤਾ ਜਿਵੇਂ ਇਜ਼ਰਾਈਲ ਦੇ ਵਿੱਚ ਹੁੰਦਾ ਹੈ। ਤੀਜੀ ਗੱਲ ਇਹ ਹੈ, ਨੈਸ਼ਨਲ ਕੋਈ ਵੀ ਐਜੀਟੇਸ਼ਨ ਹੁੰਦਾ ਹੈ, ਉਹਦੇ ਵਿੱਚ ਇਹ ਕਿਸਾਨਾਂ ਤੇ ਗੋਲੀ ਨਹੀਂ ਬਰਸਾ ਸਕਦੇ, ਭਾਵੇਂ ਕੋਈ ਵੀ ਹੋਵੇ। ਨੈਸ਼ਨਲ ਜਿਹੜਾ ਐਜੀਟੇਸ਼ਨ ਹੁੰਦਾ ਹੈ, ਇਹ ਸਰਕਾਰ ਜਿਹੜੀ ਹੈ ਸਾਰੇ ਹੀ ਆਪਣੇ ਰੂਲ ਤੋਂ ਖਿਲਾਫ ਜਾ ਕੇ, ਕਾਨੂੰਨ ਦੇ ਖਿਲਾਫ ਜਾ ਕੇ ਇਹ ਸਾਰੇ ਕੰਮ ਕਰਦੀ ਹੈ। ਤੇ ਹੁਣ ਰਹੀ ਕਿਸਾਨਾਂ ਦੀ ਗੱਲ, ਦੇਖੋ ਹੁਣ ਇਹ ਕਿਸਾਨ ਕੋਈ ਪੰਜਾਬ ਦਾ ਨਹੀਂ ਹੈਗਾ, ਪੂਰੇ ਭਾਰਤ ਦੇਸ਼ ਦਾ ਹੈ, ਭਾਵੇਂ ਉੱਤਰ ਪ੍ਰਦੇਸ਼ ਹੋਵੇ, ਹਰਿਆਣਾ ਹੋਵੇ, ਇਹ ਸਭ ਦਾ ਅੰਦੋਲਨ ਹੈ, ਕਿਉਂਕਿ ਸਾਰੇ ਦੇਸ਼ ਦੇ ਅੰਨਦਾਤਾ ਨੇ। ਤੇ ਰੋਟੀ ਕੋਈ ਇਕੱਲਾ ਨਹੀਂ ਖਾਂਦਾ, ਪੂਰਾ ਦੇਸ਼ ਖਾਂਦਾ ਹੈ। ਨੇਤਾ ਹੋਵੇ ਭਾਵੇਂ ਪੁਲਿਸ ਹੋਵੇ, ਸਾਰੇ ਰੋਟੀ ਖਾਂਦੇ ਨੇ। ਇਹ ਤਾਂ ਸੱਚਾਈ ਸੱਚ ਦੇ ਹੱਕ ਦੀ ਲੜਾਈ ਹੈ ਜਿਹੜੀ ਕਿਸਾਨਾਂ ਦੀ ਹੈ। ਤੇ ਮੈਂ ਇੱਥੇ ਆ ਕੇ ਦੇਖ ਰਹੀ ਸੀ ਕਿ ਇਹ ਵਿਸ਼ਵ ਦੇ ਵਿੱਚ ਇਸ ਤੋਂ ਵੱਡਾ ਮੇਲਾ ਨਹੀਂ ਹੋ ਸਕਦਾ, ਜਿੱਥੇ ਅਲੱਗ-ਅਲੱਗ ਰੰਗ ਦੇ ਦੇਖਣ ਨੂੰ ਆਪ ਜੀ ਨੂੰ ਮਿਲ ਰਹੇ ਆ। ਇੱਥੇ ਲੰਗਰ ਵੀ ਲੱਗਾ ਹੋਇਆ ਹੈ, ਮੈਡੀਕਲ ਸੇਵਾ ਵੀ ਹੁੰਦੀ ਆ, ਤੇ ਸਾਰੇ ਹੀ ਇੱਥੇ ਬੀਬੀਆਂ ਵੀ ਬਹੁਤ ਵੱਡੇ ਵੱਡੇ ਤੌਰ ਤੇ ਆਈ ਹੋਈ ਆ। ਹੁਣ ਦੇਖੋ ਛੋਟੇ ਛੋਟੇ ਬੱਚੇ, ਇਹਨਾਂ ਦਾ ਕੀ ਕੰਮ ਸੀ ਇੱਥੇ? ਇਹ ਬੱਚੇ ਇਹਨਾਂ ਦੇ ਹੁਣ ਐਗਜ਼ਾਮ ਚੱਲਦੇ ਆ, ਇਹ ਹੁਣ ਕਿਸਾਨ ਅੰਦੋਲਨ 'ਚ ਇਹ ਆਪਣੇ ਵੱਡੇ ਵਡੇਰਿਆਂ ਦੇ ਕਰਕੇ ਨੇ, ਕਿਉਂਕਿ ਇਹਨਾਂ ਨੂੰ ਸੰਸਕਾਰ ਮਿਲੇ ਆ ਸੱਚ ਦੇ ਹੱਕ ਦੀ ਲੜਾਈ ਵਾਸਤੇ। ਤੇ ਇਹ ਜਿਹੜਾ ਬਾਰਡਰ ਇਹਨਾਂ ਨੇ ਇੱਥੇ ਪੈਕ ਕੀਤਾ ਹੋਇਆ ਹੈ, ਇਹ ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਇਹ ਨਿੰਦਨੀय ਹੈ। ਸਭ ਦਾ ਹੱਕ ਬਣਦਾ ਹੈ ਦਿੱਲੀ ਜਾਣ ਵਾਸਤੇ, ਹਰ ਇੱਕ ਨਾਗਰਿਕ ਦਾ ਹੱਕ ਬਣਦਾ ਹੈ। ਅੱਜ ਜਿਹੜੇ ਚੁਣੇ ਬੈਠੇ ਨੇ ਰਾਜ ਸਭਾ ਦੇ ਮੈਂਬਰ, ਲੋਕ ਸਭਾ ਦੇ, ਇਹ ਸਰਕਾਰ ਜਨਤਾ ਨੇ ਚੁਣਿਆ ਤੇ ਸਾਡਾ ਹੱਕ ਬਣਦਾ ਹੈ। ਅੱਜ ਸਰਕਾਰ ਨੂੰ ਚਾਹੀਦਾ ਸੀ ਸਤਿਕਾਰ ਨਾਲ ਇਹਨਾਂ ਦੇ ਵਾਸਤੇ ਕੋਈ ਰਾਮਲੀਲਾ ਗਰਾਊਂਡ ਉੱਤੇ ਖੋਲ ਦੇਣਾ ਸੀ ਵੀ ਤੁਸੀਂ ਇੱਥੇ ਬੈਠ ਕੇ ਐਜੀਟੇਸ਼ਨ ਕਰੋ ਤੇ ਆਪਾਂ ਤੁਹਾਡੀ ਮੰਗ ਵਾਸਤੇ ਗੱਲ ਕਰਾਂਗੇ, ਠੀਕ ਹੈ। ਤੇ ਲੇਕਿਨ ਇਹਨਾਂ ਨੇ ਜਿਹੜੇ ਗੋਲਾਬਾਰੀ ਕੀਤੀ, ਇਹ ਬਹੁਤ ਨਿੰਦਨੀय ਹੈ।
ਉਹੀ ਉਹੀ ਕਿਸਾਨ ਕਹਿੰਦੇ ਕਿ ਸ਼ਾਇਦ ਸਰਕਾਰ ਨੂੰ ਸਾਡੇ ਤੋਂ ਡਰ ਲੱਗਦਾ ਹੈ। ਤੁਸੀਂ ਇੱਥੇ ਪਹੁੰਚੇ ਆ, ਤੁਸੀਂ ਤੇ ਇਹਨਾਂ ਦੇ ਵਿੱਚ ਵਿਚਰੇ ਆ, ਦੱਸਿਓ ਕਿ ਇਹਨਾਂ ਤੋਂ ਕਿਸੇ ਤਰੀਕੇ ਦਾ ਡਰ ਹੈਗਾ?
ਨਹੀਂ, ਦੇਖੋ ਪਹਿਲੀ ਗੱਲ ਤਾਂ ਇਹ ਹੈ, ਮੈਂ ਅੱਜ ਵੀ ਗਰਵ ਨਾਲ ਕਹਿੰਦੀ ਆ ਕਿ ਪੂਰੇ ਵਿਸ਼ਵ ਦੀ ਸਭ ਤੋਂ ਬਹਾਦਰ ਕੌਮ ਉਹ ਸਿੱਖ ਕੌਮ ਹੈ। ਪਹਿਲੀ ਗੱਲ ਤਾਂ ਇਹ ਹੈ। ਹੁਣ ਇੱਥੇ ਸਾਰੇ ਹੀ ਧਰਮਾਂ ਦੇ ਲੋਕ ਨੇ, ਲੇਕਿਨ ਤੁਸੀਂ ਦੇਖ ਸਕਦੇ ਹੋ ਜਿੱਥੇ ਸਿੱਖ ਖੜ ਗਿਆ, ਇੱਕ ਸਿੱਖ, ਉੱਥੇ ਮਹਿਲਾ ਆਪਣੇ ਆਪ ਨੂੰ ਬਹੁਤ ਮਹਿਫੂਜ਼ ਸਮਝਦੀ ਹੈ। ਇੱਕ ਥਾਂ ਤੇ ਆਪਾਂ ਜੇ ਉਦਾਹਰਣ ਦਈਏ, ਦਸ ਲੋਕੀ ਖੜੇ ਨੇ, ਜੇ ਮਹਿਲਾ ਨੂੰ ਰਾਤ ਨੂੰ ਕਿਤੇ ਗਾੜੀ ਵੀ ਖਰਾਬ ਹੋ ਜਾਂਦੀ ਹੈ ਨਾ, ਤਾਂ ਇੱਕ ਸਿੱਖ ਕੇ ਕੋਲ ਜਾ ਕੇ ਮਦਦ ਮੰਗ ਸਕਦੀ ਹੈ, ਉਹਨੂੰ ਸੇਫ ਲੱਗਦਾ ਹੈ, ਕਿਉਂਕਿ ਇਹ ਸਿੱਖ ਕੌਮ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਸਜਾਈ ਹੋਈ ਹੈ। ਜਿੱਥੇ ਇਹਨਾਂ ਨੂੰ ਸਿਧਾਂਤ ਦਿੱਤਾ ਹੋਇਆ ਹੈ, ਉਹ ਸਿਧਾਂਤ ਤੇ ਚੱਲ ਕੇ ਸਿੱਖ ਅੱਗੇ ਅੱਗੇ ਚੱਲਦਾ ਹੈ। ਅੱਜ ਸਤਾਵਨ ਦੇਸ਼ਾਂ ਦੇ ਵਿੱਚ ਸਾਡਾ ਨਿਸ਼ਾਨ ਸਾਹਿਬ ਝੂਲਦਾ ਹੈ, ਉਹ ਕੁਝ ਕਰਕੇ ਹੀ ਝੂਲਦਾ ਹੈ, ਉਹ ਗੁਰੂ ਦੇ ਸਿਧਾਂਤ ਤੇ ਚੱਲ ਕੇ ਹੀ ਝੂਲਦਾ ਹੈ ਤੇ ਸਾਡੀ ਸਿੱਖ ਸ਼ਹਾਦਤਾਂ ਕਰਕੇ ਝੂਲਦਾ ਹੈ। ਤੇ ਦੇਖੋ ਅੱਜ ਸਿੱਖਾਂ ਕਰਕੇ ਹੀ ਇਹ ਸਾਰਾ ਮਤਲਬ ਭਾਰਤ ਦੇ ਵਿੱਚ ਜਿਹੜੀ ਅੱਜ ਕੁਰਬਾਨੀਆਂ ਹੋਈ ਹੈ, ਸੁਤੰਤਰਤਾ ਹੈ, ਸਤਾਸੀ ਪ੍ਰਤੀਸ਼ਤ ਕੁਰਬਾਨੀਆਂ ਸਿੱਖਾਂ ਦੀ ਹੋਈ ਹੈ। ਜਦੋਂ ਕਾਲੀ ਕਾਲਾ ਪਾਣੀ ਜਾਣਾ ਹੋਵੇ ਤਾਂ ਸਿੱਖ, ਜਦੋਂ ਗੋਲੀ ਖਾਣੀ ਹੋਵੇ ਤਾਂ ਸਿੱਖ, ਜਦੋਂ ਲੰਗਰ ਲਾਣਾ ਹੋਵੇ ਤਾਂ ਸਿੱਖ, ਜਦੋਂ ਕਰੋਨਾ 'ਚ ਆਕਸੀਜਨ ਦੇਣੀ ਹੋਵੇ ਤਾਂ ਸਿੱਖ, ਜਦੋਂ ਲੋਕਾਂ ਦੇ ਘਰ ਦੇ ਵਿੱਚ ਮਾਂ-ਬਾਪ ਦੇ ਸੰਸਕਾਰ ਕਰਨੇ ਹੋਣ ਤਾਂ ਸਿੱਖ, ਜਦੋਂ ਹੱਕ ਮੰਗਣ ਤੇ ਆਤੰਕਵਾਦੀ, ਜਦੋਂ ਆਪਣੀ ਗੱਲ ਕਰਨ ਤੇ ਖਾਲਿਸਤਾਨੀ, ਇਹ ਕਿਤੇ ਨਿਆਂ ਨਹੀਂ ਹੈ। ਦੇਖੋ ਇਹ ਸਰਕਾਰ ਨੂੰ ਜਦੋਂ ਲੋੜ ਪੜਦੀ ਹੈ, ਹੁਣ ਦੇਖੋ ਕਰੋਨਾ ਦੇ ਵਿੱਚ ਲੋੜ ਪਈ, ਚੀਖਾਂ ਮਾਰ ਮਾਰ ਕੇ ਸਰਕਾਰ ਨੇ ਕਿਹਾ ਸਾਨੂੰ ਫੰਡ ਦੀ ਲੋੜ ਹੈ, ਫੰਡ ਦੀ ਲੋੜ ਹੈ, ਉੱਥੇ ਫੰਡ ਵੀ ਦਿੱਤਾ ਗਿਆ, ਹੈ ਨਾ। ਜਦੋਂ ਐਮਰਜੈਂਸੀ, ਤੁਹਾਨੂੰ ਯਾਦ ਹੋਣਾ ਹੈ, ਐਮਰਜੈਂਸੀ ਲਾਗੂ ਹੋਈ ਸੀ, ਉਹਦੇ ਵਿੱਚ ਵੀ ਦੋ ਸੌ ਸਤਾਵਨ ਗੋਲਡ ਬਰਾਮਦ ਹੋਇਆ ਸੀ, ਹੈ ਨਾ। ਦੋ ਸੌ ਚੌਵਨ ਗੋਲਡ ਕਿਲੋ ਗੋਲਡ ਪੰਜਾਬ ਤੋਂ ਗਿਆ ਸੀ।
ਹੂੰ
ਬੀਬੀਆਂ ਨੇ ਆਪਣੇ ਗਹਿਣੇ ਕਾਂਤੇ ਉਤਾਰ ਕੇ ਦੇਤੇ ਸੀ। ਚਲੋ ਬਈ ਭਾਰਤ ਦੀ ਗੱਲ ਹੈ। ਹੁਣ ਸਿੱਖ ਰੈਜੀਮੈਂਟ ਬੈਠੀ ਹੈ ਬਾਰਡਰ ਤੇ। ਹੁਣ ਜਦੋਂ ਪਾਕਿਸਤਾਨ ਹਾਰਦਾ ਹੈ ਨਾ ਤੇ ਕਹਿੰਦਾ ਅੱਜ ਜੇ ਆਪਾਂ ਹਾਰਿਆ ਤਾਂ ਸਿੱਖ ਰੈਜੀਮੈਂਟ ਦੇ ਕਾਰਨ ਹੈ। ਤੇ ਅੱਜ ਸਰਕਾਰ ਨੂੰ ਮੈਂ ਇਹ ਪੁੱਛਣਾ ਚਾਹੁੰਦੀ ਹਾਂ, ਸਰਕਾਰ ਤੋਂ ਇੰਨੀ ਕੁਰਬਾਨੀ ਦੇ ਬਾਅਦ ਵੀ ਜੇ ਪੰਜਾਬ ਨੂੰ ਵੱਖਰਾ ਕਰਕੇ ਦੇਖਾ ਜਾਂਦਾ ਹੈ ਤੇ ਸ਼ਰਮ ਹੈ ਇਹੋ ਜਿਹੀ ਸਰਕਾਰ ਤੇ, ਸ਼ਰਮ ਹੈ ਇਹੋ ਜਿਹੀ ਨੀਤੀਆਂ ਤੇ।
ਹੂੰ
ਕਿਉਂਕਿ ਦੇਖੋ ਅੱਜ ਇਹ ਜਿਹੜਾ ਇਹ ਕਹਿੰਦੇ ਆ ਨਹੀਂ ਪੰਜਾਬ ਆਪਣੇ ਆਪ ਨੂੰ ਅਲੱਗ ਸਮਝਦਾ ਹੈ, ਹੁਣ ਤੁਸੀਂ ਕੀ ਕੀਤਾ ਹੋਇਆ?
ਹੂੰ
ਤੁਸੀਂ ਇੱਕ ਬੈਰੀਕੇਡ ਲਾ ਕੇ, ਤੁਸੀਂ ਇੱਥੇ ਫੋਰਸ ਲਾ ਕੇ, ਤੁਸੀਂ ਇਹ ਭਾਰਤ ਪਾਕਿਸਤਾਨ ਦਾ ਜਿਵੇਂ ਬਾਰਡਰ ਹੁੰਦਾ ਨਾ, ਇੱਥੇ ਤੁਸੀਂ ਇੰਟਰਨੈਸ਼ਨਲ ਬਾਰਡਰ ਬਣਾਇਆ ਹੋਇਆ ਹੈ। ਫਿਰ ਤੁਸੀਂ ਕਹਿੰਦੇ ਹੋ ਆਪਣੇ ਆਪ ਨੂੰ ਅਲੱਗ ਸਮਝਦੇ ਨੇ। ਤੁਸੀਂ ਪੰਜਾਬ ਦਾ ਸਾਰਾ ਹਿੱਸਾ ਉੱਥੇ ਬਟਵਾਰੇ 'ਚ ਦੇਤਾ, ਚੌਦਾਂ ਪਰਸੈਂਟ ਇੱਥੇ ਪੂਰਾ ਪੰਜਾਬ ਰਿਹਾ ਹੈ, ਠੀਕ ਹੈ। ਤੁਸੀਂ ਛਿਆਸੀ ਪ੍ਰਤੀਸ਼ਤ ਉੱਥੇ ਸਾਰਾ ਵੰਡਤਾ, ਉਹਦੇ ਬਾਅਦ ਵੀ ਪੰਜਾਬ ਹੀ ਦੋਸ਼ੀ ਹੈ, ਫਿਰ ਵੀ ਪੰਜਾਬ ਦੋਸ਼ੀ ਹੈ। ਨਾ ਪੰਜਾਬ ਨੂੰ ਪਾਣੀ ਦਾ ਪੈਸਾ ਮਿਲਦਾ, ਨਾ ਬਿਜਲੀ ਦਾ ਪੈਸਾ ਮਿਲਦਾ, ਨਾ ਪੰਜਾਬ ਨੂੰ ਉਹਨਾਂ ਦੇ ਹੱਕ ਮਿਲਦੇ। ਹੁਣ ਕਿਸਾਨਾਂ ਜੇ ਜੇ ਕਿਸਾਨ ਆ ਗਿਆ ਤੇ ਨਾ ਇਹਨਾਂ ਨੂੰ ਵੱਖਰਾ ਸਮਝਦੇ ਨੇ।
ਹੂੰ ਚੌਵੀ ਚੌਵੀ ਫਸਲਾਂ ਦੀ ਗੱਲ ਹੁੰਦੀ ਹੈ, ਕਿਸਾਨ ਐਮਐਸਪੀ ਮੰਗਦਾ ਹੈ, ਤਾਂ ਕਿਤੇ ਨਾ ਕਿਤੇ ਇਹ ਵੀ ਕਿਹਾ ਜਾ ਰਿਹਾ ਕਿ ਇੰਨਾ ਬਜਟ ਅਜੇ ਨਹੀਂ ਹੈ ਕਿ ਚੌਵੀ ਫਸਲਾਂ ਤੇ ਐਮਐਸਪੀ ਦਿੱਤੀ ਜਾਵੇ।
ਹਾਂਜੀ,
ਕੀ ਲੱਗਦਾ ਤੁਹਾਨੂੰ ਕਿ ਵਾਕਿਆ ਹੀ ਬਜਟ ਨਹੀਂ ਹੈ ਕਿ ਜਾਂ ਫਿਰ ਕਿਸਾਨਾਂ ਨੂੰ ਲੋਲੀਪੋਪ ਹੀ ਦਿੱਤੇ ਜਾ ਰਹੇ?
ਦੇਖੋ ਜਦੋਂ ਕੋਈ ਏਦਾਂ ਦੇ ਬੰਦੇ ਦੀ ਮੂਰਤੀ ਬਣਾਉਣ ਦੀ ਗੱਲ ਆਵੇ ਤੇ ਉੱਥੇ ਚਾਰ ਸੌ ਕਰੋੜ ਦੀ ਮੂਰਤੀ ਵੀ ਲੱਗਦੀ ਹੈ, ਹੈਨਾ, ਉਹ ਵੀ ਵੇਸਟ ਆਫ ਮਨੀ ਹੈ। ਦੇਖੋ ਮੈਂ ਕਹਿੰਦੀ ਹਾਂ ਭਾਰਤ ਦੇਸ਼ ਦੇ ਵਿੱਚ ਸਾਡੀ ਐਜੂਕੇਸ਼ਨ ਸੁਧਾਰ ਹੋਣੀ ਚਾਹੀਦੀ ਹੈ, ਸਾਡਾ ਜਿਹੜਾ ਹੈਲਥ ਤੋਂ ਰਿਲੇਟਡ, ਠੀਕ ਹੈ, ਤੇ ਬੱਚਿਆਂ ਨੂੰ ਇਤਿਹਾਸ ਪੜ੍ਹਾਉਣਾ ਚਾਹੀਦਾ ਹੈ। ਹੁਣ ਤੁਸੀਂ ਕੀ ਕਰਦੇ ਹੋ, ਕਿਸੇ ਬੰਦੇ ਨੂੰ ਜਾਣਦੇ ਵੀ ਨਹੀਂ ਹੋ, ਚਾਰ ਸੌ ਚਾਰ ਸੌ ਕਰੋੜ ਦੀ ਮੂਰਤੀਆਂ ਲੱਗਦੀ ਹੈ ਤਾਂ ਬਜਟ ਨਹੀਂ ਵਿਗੜਦਾ। ਹੁਣ ਤੁਸੀਂ ਵੱਡੇ ਵੱਡੇ ਥਾਂ ਤੇ ਜਾ ਕੇ ਇਹ ਕਹਿੰਦੇ ਹੋ ਅਸੀਂ ਰੈਲੀ ਕਰਨੀ ਹੈ, ਰੈਲੀਆਂ ਤੇ ਬਜਟ ਨਹੀਂ ਲੱਗਦਾ, ਉੱਥੇ ਕਰੋੜੋਂ ਰੁਪਏ ਕਿੱਥੇ ਆਉਂਦਾ ਹੈ? ਹੁਣ ਐਮਐਸਪੀ ਤੇ ਜਦੋਂ ਤੁਹਾਨੂੰ ਚੌਵੀ ਫਸਲਾਂ ਤੇ ਦੇਣ ਦੀ ਲੋੜ ਆ ਗਈ ਤੇ ਤੁਹਾਡਾ ਬਜਟ ਨਹੀਂ ਹੈਗਾ। ਸਾਰਾ ਬਜਟ ਹੈ ਇਹ ਜਾਣ ਬੂਝ ਕੇ ਇੱਦਾਂ ਕਰਦੇ ਆ ਇਹ, ਕਿਉਂਕਿ ਨਾ ਕਿਸਾਨਾਂ ਨੂੰ ਵੱਖਰਾ ਹੀ ਸਮਝ ਰਹੇ ਆ। ਇਹ ਕਿਸਾਨਾਂ ਨੂੰ ਸੋਚਦੇ ਦਬਾਉਣ ਦੀ ਕੋਸ਼ਿਸ਼, ਲੇਕਿਨ ਕਿਸਾਨ ਕਿਸੇ ਤੋਂ ਦਬਦਾ ਨਹੀਂ ਹੈਗਾ। ਕਿਸਾਨ ਇਸ ਦੇਸ਼ ਦਾ ਅੰਨਦਾਤਾ ਹੈ, ਕਿਸਾਨ ਨੂੰ ਦੱਬਣ ਵਾਲਾ ਕੋਈ ਪੈਦਾ ਨਹੀਂ ਹੋਇਆ। ਅੱਜ ਵੇਖੋ ਥਾਂ ਥਾਂ ਤੇ ਮੈਂ ਆਪਣੇ ਵਕੀਲ ਭਰਾਵਾਂ ਨੂੰ ਐਪਰੀਸ਼ੀਏਟ ਕਰਨਾ ਚਾਹੁੰਦੀ ਹਾਂ, ਮੈਂ ਵੀ ਖੁਦ ਪੇਸ਼ੇ ਤੋਂ ਐਡਵੋਕੇਟ ਹਾਂ ਤੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਵਕੀਲ ਭਰਾਵਾਂ ਨੂੰ ਮੈਂ ਰਿਕੁਐਸਟ ਕਰਦੀ ਹਾਂ, ਕੋਈ ਵੀ ਕਿਸਾਨਾਂ ਦੇ ਖਿਲਾਫ ਕੇਸ ਕਰਦਾ ਹੈ ਉਹਦਾ ਕੇਸ ਕਦੇ ਵੀ ਨਹੀਂ ਲੜਨਾ ਹੈ ਤੇ ਕਿਸਾਨ ਦੇ ਹੱਕ 'ਚ ਖੜਨਾ ਹੈ। ਤੇ ਮੈਂ ਵੀ ਇਹ ਆਪ ਜੀ ਦੇ ਚੈਨਲ ਦੇ ਮਾਧਿਅਮ ਤੋਂ ਕਹਿੰਦੀ ਹਾਂ, ਜਿਹੜੇ ਵੀ ਕਿਸਾਨਾਂ ਤੇ ਗਲਤ ਕੇਸ ਪੈਂਦੇ ਆ, ਭਾਵੇਂ ਹਾਈ ਕੋਰਟ ਜਾਣ ਦੀ ਲੋੜ ਪਵੇ, ਭਾਵੇਂ ਸੁਪਰੀਮ ਕੋਰਟ ਜਾਣ ਦੀ ਲੋੜ ਪਵੇ, ਅਸੀਂ ਉਹਦਾ ਕੇਸ ਫ੍ਰੀ 'ਚ ਕਰਾਂਗੇ ਤੇ ਨਾਲੇ ਡੈਡੀਕੇਸ਼ਨ ਦੇ ਨਾਲ ਕਰਾਂਗੇ। ਅਸੀਂ ਕਿਸਾਨਾਂ ਦੇ ਨਾਲ ਪਹਿਲੇ ਵੀ ਖੜੇ ਸੀ, ਅਸੀਂ ਹੁਣ ਵੀ ਖੜੇ ਆ, ਕਿਉਂਕਿ ਗੁਰੂ ਪਾਤਸ਼ਾਹ ਨੇ ਸਾਨੂੰ ਕੋਈ ਏਦਾਂ ਦਾ ਕੋਈ ਅੰਤਰ ਨਹੀਂ ਦਿੱਤਾ ਮਹਿਲਾ ਤੇ ਪੁਰਸ਼ ਦੇ ਵਿੱਚ। ਉਹਨਾਂ ਨੇ ਤਾਂ ਕੌਰ ਤੇ ਸਿੰਘ ਬਣਾਏ ਸੀ, ਜਾਤ ਪਾਤ ਤਾਂ ਚਲੋ ਆਪਾਂ ਖੁਦ ਹੀ ਬਣਾਈ ਹੈ, ਨਾ।
ਤੇ ਸ- ਅਸੀਂ ਵੀ ਉਹੀ ਰੋਬ ਰੱਖਦੇ ਹਾਂ ਜਿੰਨਾ ਇੱਕ ਸਿੰਘ ਰੱਖਦਾ ਹੈ, ਤੇ ਅਸੀਂ ਵੀ ਸਿੱਖਾਂ ਦੇ ਨਾਲ, ਕਿਸਾਨਾਂ ਦੇ ਨਾਲ, ਹਰਿਆਣਾ, ਪੰਜਾਬ, ਯੂਪੀ ਦੇ ਨਾਲ ਖੜ ਕੇ ਇਹ ਲੜਾਈ ਲੜਾਂਗੇ, ਕਿਉਂਕਿ ਇਹ ਸੱਚ ਦੇ ਹੱਕ ਦੀ ਲੜਾਈ ਹੈ। ਜੇ ਆਪਾਂ ਅੱਜ ਇਹ ਲੜਾਈ ਨਹੀਂ ਲੜਦੇ, ਮੈਂ ਚੈਨਲ ਦੇ ਮਾਧਿਅਮ ਤੋਂ ਘਰ ਬੈਠੇ ਲੋਕਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ, ਜਿਹੜੇ ਬੈਠ ਕੇ ਨਾ ਰਜਾਈ 'ਚ ਚਾਹ ਪੀਂਦੇ ਨੇ ਤੇ ਕਿਸਾਨ ਅੰਦੋਲਨ ਨੂੰ ਇੰਜੋਏ ਕਰਦੇ ਨੇ, ਹੁਣ ਮੈਂ ਇਹ ਕਹਾਂਗੀ, ਜੇ ਅੱਜ ਤੁਸੀਂ ਨਹੀਂ ਖੜੇ, ਜੇ ਅੱਜ ਤੁਸੀਂ ਇਨ ਕਿਸਾਨਾਂ ਦੇ ਨਾਲ ਨਹੀਂ ਖੜੇ, ਤੇ ਕੱਲ ਤੁਹਾਡੇ ਨਾਲ ਬਹੁਤ ਬੁਰੀ ਬਣਨੀ ਹੈ। ਇਹ ਔਰੰਗਜ਼ੇਬ ਪਹਿਲੇ ਵੀ ਸੀ, ਰਾਵਣ ਵੀ ਪਹਿਲੇ ਹੋਇਆ ਹੈ ਤੇ ਕੰਸ ਵੀ ਹੋਇਆ ਹੈ। ਸ਼ਾਸਨ ਉਹਨਾਂ ਦਾ ਵੀ ਨਹੀਂ ਰਿਹਾ ਤੇ ਅੱਜ ਕਿਸਾਨਾਂ ਦੀ ਜੀਤ ਵੀ ਹੋਣੀ ਹੈ, ਲੇਕਿਨ ਕੱਲ ਤੁਹਾਡੀ ਆਉਣ ਵਾਲੀ ਪੀੜ੍ਹੀ ਤੁਹਾਨੂੰ ਮਾਫ ਨਹੀਂ ਕਰੂਗੀ। ਤੇ ਨਸਲ ਤੇ ਫਸਲ ਦੀ ਜਿਹੜੀ ਲੜਾਈ ਹੈ, ਉਹਦੇ ਨਾਲ ਖੜੋ। ਘਰ ਤੋਂ ਸਾਰੇ ਬੰਦੇ ਨਿਕਲ ਕੇ ਇਸ ਕਿਸਾਨ ਅੰਦੋਲਨ ਦਾ ਸਾਥ ਦੇਵੋ, ਇਸ ਕਿਸਾਨ ਅੰਦੋਲਨ ਦੇ ਅੰਦਰ ਆ ਕੇ ਆਪਣੀ ਹਾਜ਼ਰੀ ਲਵਾਓ। ਇਸ ਕਿਸਾਨ ਅੰਦੋਲਨ ਦੇ ਵਿੱਚ ਇਹ ਸਾਬਿਤ ਕਰੋ ਕਿ ਭਾਰਤ ਦਾ ਅੰਨਦਾਤਾ ਇਹ ਆਪਣੇ ਹੱਕਾਂ ਦੇ ਵਾਸਤੇ ਨਹੀਂ, ਇਹ ਤੁਹਾਡੇ ਵਾਸਤੇ ਵੀ ਲੜਾਈ ਲੜਦਾ ਹੈ।
ਮੇਰਾ ਆਖਰੀ ਸਵਾਲ ਹੈ, ਅੱਜ ਮੀਟਿੰਗ ਹੋਣੀ ਕੇਂਦਰ ਸਰਕਾਰ ਨਾਲ, ਕੀ ਲੱਗਦਾ ਹੈ ਮੰਗਾਂ ਮੰਨੂਗੀ, ਹੱਲ ਨਿਕਲ ਸਕਦਾ?
ਦੇਖੋ, ਸਰਕਾਰ ਨੇ ਪਹਿਲੇ ਵੀ ਮੀਟਿੰਗਾਂ ਕੀਤੀ ਆ ਤੇ ਪਹਿਲੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ, ਮੈਨੂੰ ਯਾਦ ਹੈ ਜਿਸ ਦਿਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪਰਵ ਸੀ, ਉਸ ਦਿਨ ਮੋਦੀ ਜੀ ਨੇ ਅਨਾਉਂਸ ਕੀਤਾ ਸੀ ਬਈ ਅਸੀਂ ਸਾਰੀ ਗੱਲ ਮੰਨ ਲਈ ਹੈ, ਉਹ ਬਾਅਦ ਚ ਫਿਰ ਮੁਕਰ ਗਏ।
ਹੂੰ ਹੂੰ
ਉਹਦੇ ਬਾਅਦ ਇੱਕ ਮੀਟਿੰਗ ਪਰਸੋਂ ਵੀ ਹੋਈ ਹੈ ਤੇ ਉਹਦੇ ਬਾਅਦ ਉਹਨਾਂ ਨੇ ਕਿਹਾ ਬਈ ਹੁਣ ਚਲੋ ਸੰਡੇ ਨੂੰ ਰੱਖਾਂਗੇ, ਪੰਜ ਵਜੇ ਦੀ ਮੀਟਿੰਗ ਰੱਖੀ ਹੈ। ਤੇ ਕਿਸਾ ਅਸੀਂ ਤਾਂ ਕਿਸੇ ਤੋਂ ਨਹੀਂ, ਚਲੋ ਜੇ ਸਹਿਮਤੀ ਨਾਲ ਮੰਨਦੇ ਹਾਂ ਤੇ ਅਸੀਂ ਸਤਿਕਾਰਯੋਗ ਉਹਨਾਂ ਨੂੰ ਸਤਿਕਾਰ ਕਰਦੇ ਹਾਂ ਬਈ ਚਲੋ ਠੀਕ ਹੈ, ਮੰਨ ਲਈ ਗੱਲ। ਜੇ ਨਹੀਂ ਮੰਨਦੇ ਤਾਂ ਕੋਈ ਗੱਲ ਨਹੀਂ, ਆਪਾਂ ਇੱਥੇ ਹੀ ਖੜੇ ਆ, ਬੈਰੀਕੇਡ ਤੋੜਾਂਗੇ ਤੇ ਅੱਗੇ ਜਾਵਾਂਗੇ। ਦਿੱਲੀ ਤਾਂ ਜਾਣਾ ਹੀ ਹੈ, ਭਾਵੇਂ ਕਿਵੇਂ ਮਰਜ਼ੀ ਜਾਵੇ। ਜੇ ਨਹੀਂ ਮੰਨਣਗੇ ਤਾਂ ਫਿਰ ਦਿੱਲੀ ਤਾਂ ਜਾਣਾ ਪੈਣਾ ਨਾ। ਇਹ ਤਾਂ ਕਿਸੇ ਇੱਕ ਦੀ ਲੜਾਈ ਨਹੀਂ ਹੈ, ਇਹ ਸਰਦਾਰਾਂ ਦੀ ਲੜਾਈ ਨਹੀਂ। ਲੋਕੀ ਕਹਿੰਦੇ ਨੇ ਇਹ ਸਰਦਾਰਾਂ ਦੀ ਲੜਾਈ ਹੈ, ਇਹ ਤਾਂ ਸਾਰੇ ਅੰਨਦਾਤਾ ਦੀ ਲੜਾਈ ਹੈ। ਇੱਥੇ ਦੇਖੋ ਪੂਰੇ ਹਰਿਆਣਾ ਤੋਂ ਕਿੰਨੇ ਜਾਟ ਇਕੱਠੇ ਹੋਏ ਨੇ, ਹੋਰ ਵੀ ਬਿਰਾਦਰੀ, ਤੇ ਮੈਂ ਹਰ ਬਿਰਾਦਰੀ ਨੂੰ ਕਹਿਣਾ ਚਾਹੁੰਦੀ ਹਾਂ ਕਿ ਜਾਟ ਸਰਦਾਰ ਇਹੀ ਰੋਟੀ ਨਹੀਂ ਖਾਂਦੇ, ਤੁਸੀਂ ਵੀ ਰੋਟੀ ਖਾਂਦੇ ਹੋ।
ਹੂੰ।
ਜੇ ਤੁਸੀਂ ਇਹ ਰੋਟੀ ਖਾਂਦੇ ਹੋ ਨਾ, ਤੇ ਤੁਹਾਨੂੰ ਤੁਸੀਂ ਵੀ ਉਸ ਪਾਪ ਦੇ ਭੋਗੀ ਹੋ, ਤੁਹਾਨੂੰ ਵੀ ਇਹ ਪਾਪ ਲੱਗੂਗਾ ਜਿਸ ਤੁਹਾਨੂੰ ਕਦੇ ਕੁਦਰਤ ਵੀ ਮਾਫ ਨਹੀਂ ਕਰ ਸਕੂਗੀ। ਤੁਸੀਂ ਇੱਥੇ ਆ ਕੇ, ਇੱਥੇ ਰਹਿ ਕੇ, ਉਹ ਅੰਨਦਾਤਾ ਦਾ ਅੰਨ ਖਾ ਕੇ ਤੁਸੀਂ ਇਹ ਸੋਚ ਸਕਦੇ ਹੋ ਬਈ ਅਸੀਂ ਆਪਣੀ ਜ਼ਿੰਦਗੀ ਬਿਤਾ ਲਈ, ਤੇ ਜਦੋਂ ਉਸ ਪਰਮਾਤਮਾ ਦੀ ਕਚਹਿਰੀ 'ਚ ਜਾਣਾ ਹੈ ਨਾ, ਉੱਥੇ ਤੁਹਾਡੇ ਕੋਲ ਜਵਾਬ ਨਹੀਂ ਹੋਣਾ। ਉਸ ਪਰਮਾਤਮਾ ਦੀ ਕਚਹਿਰੀ 'ਚ ਜਾ ਕੇ ਤੁਹਾਡੇ ਕੋਲ ਇਹ ਜਵਾਬ ਨਹੀਂ ਹੋਣਾ ਕਿ ਅਸੀਂ ਕਿਸਾਨਾਂ ਦਾ ਸਾਥ ਨਹੀਂ ਦਿੱਤਾ ਸੀ, ਅਸੀਂ ਅੰਨਦਾਤਾ ਦਾ ਸਾਥ ਦਿੱਤਾ ਸੀ। ਤੁਸੀਂ ਆਪਣੀ ਪੀੜ੍ਹੀਆਂ ਤੋਂ ਜਵਾਬ ਨਹੀਂ ਦੇ ਪਾਓਗੇ, ਤੁਹਾਨੂੰ ਪਰਮਾਤਮਾ ਕਦੇ ਮਾਫ ਨਹੀਂ।